ਪੰਜਾਬ ਦੀਆਂ ਰਵਾਇਤੀ ਖੇਡਾਂ ਦਾ ਜਿਹਦੇ ਵਿੱਚ ਬੈਲ ਗੱਡੀਆਂ ਦੀ ਦੌੜ ਪਹਿਲਾਂ ਪੈਨ ਕੀਤੀ ਹੋਈ ਸੀ ਬੜਦਾ ਨਾਲ ਸਾਡਾ ਬਹੁਤ ਪੁਰਾਣਾ ਨਾਤਾ ਸਾਡੇ ਅੰਨਦਾਤਾ ਜਿਹੜੇ ਸੀਗੇ ਉਹ ਬੜਦ ਸੀ ਕਿ ਉਹ ਹਲ ਪਾਉਂਦੇ ਸੀ ਉਹਨਾਂ ਨੂੰ ਦੁਪਹਿਰੇ ਰੈਸਟ ਵੀ ਕਰਾਈ ਜਾਂਦੀ ਸੀ ਉਹਨਾਂ ਨੂੰ ਚਾਰਾ ਉਹਨਾਂ ਲਈ ਘੋੜੇ ਦੇ ਪੀਪੇ ਵੀ ਉਹਨੂੰ ਚਾਰੇ ਜਾਂਦੇ ਸੀ ਪਰ ਅਚਾਨਕ ਪਤਾ ਨਹੀਂ ਕਿਵੇਂ ਕਾਨੂੰਨ ਘਾੜੇ ਪਤਾ ਨਹੀਂ ਕਿੰਨਾਂ ਦੇ ਦਿਮਾਗ 'ਚ ਆਇਆ ਕਿ ਬੈਲ ਗੱਡੀਆਂ ਦੀ ਦੌੜ ਜਿਹੜੀ ਹੈ ਉਹ ਗਲਤ ਹੈ ਪਦਿੰ ਕੀ ਹੈ ਜਦ ਕਿ ਪੁੱਤਾਂ ਵਾਂਗੂ ਪਾਲੇ ਜਾਂਦੇ ਆ ਉਹ ਜਿਹੜੇ ਵੱਢ ਮੈਂ ਕਿ ਫਿਰਾਂ ਸਭਾ ਵੀ ਗੱਲ ਬੋਲੀਏ ਝਾਂਜਰਾਂ ਲਿਆ ਕੇ ਪਾਉਨੇ ਆ ਨਗੌਰ ਤੋਂ ਮੁਕਸਰ ਵਾਲੇ ਪਾਸੇ ਤਾਂ ਮੰਤਰੀ ਸਾਹਿਬ ਘੜੇ ਨੇ ਉਧਰ ਤਾਂ ਮੰਡੀਆਂ ਲੱਗਦੀਆਂ ਤਰ੍ਹਾਂ ਤਰ੍ਹਾਂ ਦੀਆਂ ਨੱਥਾਂ ਰੰਗ-ਬਰੰਗੀਆਂ ਨੱਥਾਂ ਘੁੰਗਰੂ ਹੈਨਾ ਉਹਨਾਂ ਦੀ ਟੌਰ ਵਾਸਤੇ ਸਜਾਵਟ ਟੌਰ ਕਹ ਲੋ ਸਜਾਵਟ ਕਹ ਲੋ ਕਿਸੀ ਉਹਨਾਂ ਨੂੰ ਇਸ ਤਰ੍ਹਾਂ ਪਾਲੇ ਹੋਏ ਆਜ ਨਾਲ ਜਿਹੜੇ ਖੜੇ ਨੇ ਆਹ ਗੁੰਡੇ ਹੀ ਖੜਾ ਨਾਗੇ ਮਾਸਟਰ ਜਰ ਮੇਰੇ ਚੱਲ ਰਹੀਆਂ ਗੱਲਾਂ ਜੀ ਪਿੰਡ ਰੋਪੜ ਕੋਲੇ ਰੋਪੜ ਕੋਲੇ ਆ ਜਿਹੜੇ ਖੁੰਡੇ ਨੇ ਉਹ ਗੱਲ ਤਾਂ ਖੁੰਡੇ ਹੀ ਖਤਮ ਹੋ ਗਏ ਇਹਨਾਂ ਦੇ ਕੋਚਵਾਨ ਨੇ 35-40 ਸਾਲ ਚਲਾਏ ਮੈਂ ਟਾਈਮ ਦੇਖਿਆ 45 ਸਾਲ ਮਾਨੂੰ ਟਾਈਮ ਦੇਖਦੇ ਲੋਕੀ 45 ਸਾਲ ਜਿਹੜਾ ਇਹਦਾ ਟਾਈਮ ਪਾਈਦਾ ਰਹਿੰਦੇ ਤੇ ਟਾਈਮ ਕੀਪਰ ਹਾਂ ਜੀ ਹਾਂ ਕਿਹੜੀ ਗੱਡੀ ਪਹਿਲਾਂ ਪਹੁੰਚ ਗਈ ਚੰਡੀਗੜ੍ਹ ਬਹੁਤ ਰਿਆ ਜੀ ਪਕੜਾ ਬਵਾ ਆਇਆ ਤੋੜੇ ਨਾਲ ਵੀ ਸੀ ਬਵਾ ਸੋ ਇਹ ਮੈਨੂੰ ਲੱਗਦਾ ਮੇਰੇ ਤੋਂ ਬਾਅਦ ਇਹ ਦੱਸ ਸਕਦੇ ਨੇ ਨਹੀਂ ਇਹ ਮੈਂ ਬੰਦੇ ਬੇਰੁਜ਼ਗਾਰ ਹੋ ਗਏ ਸੀ ਇਹ ਬੇਰੁਜ਼ਗਾਰ ਹੋ ਗਏ ਹੋਣਗੇ ਜੋ ਪੜਦੇ ਜੋ ਦੌੜੇ ਬੰਦ ਹੋ ਗਏ ਹਾਂਜੀ ਹਾਂਜੀ ਹੁਣ ਇਹਨਾਂ ਨੂੰ ਵੀ ਉਮੀਦ ਵੱਜੀ ਐ ਤੇ ਸਾਡੀ ਖੇਡ ਵੀ ਕਰਵਾਈਤੀ ਜਿਹੜੀ ਐ ਉਹ ਜੀਵਿਤ ਹੋਊਗੀ ਮੁੜ ਕੇ ਬੈਲ ਗੱਡੀਆਂ ਵੀ ਲੈ ਕੇ ਆਏ ਹੋਏ ਨੇ ਹਾਂਜੀ ਹਾਂਜੀ ਲੋਕ ਹੈਨਾ ਉਹ ਗਲਤ ਵੀ ਖੜੇ ਨੇ ਸ਼ਾਇਦ ਬੇਜ਼ੁਬਾਨਾਂ ਦੀ ਪਹਿਲੀ ਵਾਰ ਵਿਧਾਨ ਸਭਾ ਚ ਬੇਜ਼ੁਬਾਨਾਂ ਦੀ ਪਹਿਲੀ ਵਾਰ ਗੱਲ ਹੋਈ ਹੈ ਜੀ ਸਹੀ ਹੈ ਪਹਿਲੀ ਵਾਰ ਉਹਨਾਂ ਦੇ ਹੱਕ ਚ ਕਿ ਉਹਨਾਂ ਦੀ ਸੇਵਾ ਹੋਊਗੀ ਉੱਤਾਂ ਵਾਂਗੂ ਤਾਂ ਪਹਿਲਾਂ ਹੀ ਪਾਲੇ ਜਾਂਦੇ ਕੋਈ ਇਦਾਂ ਦੀ ਗੱਲ ਨਹੀਂ ਕਿ ਉਹਨਾਂ ਤੇ ਅਤਿਆਚਾਰ ਕਰਦੇ ਆ ਜਾਂ ਕੋਈ ਕੁਝ ਨਹੀਂ ਕੋਈ ਅਤਿਆਚਾਰ ਨਹੀਂ ਤੇ ਅੱਜ ਬੈਲ ਗੱਡੀਆਂ ਦੀ ਜਿਹੜੀ ਦੌੜ ਆਲਾ ਜਿਹੜਾ ਬੜੀ ਪੰਜਾਬ ਦੇ ਵਿੱਚ ਨਹੀਂ ਪੂਰੇ ਪੰਜਾਬੀਆਂ ਦੇ ਵਿੱਚ ਖੁਸ਼ੀ ਹੈ ਪੂਰੀ ਦੁਨੀਆ 'ਚ ਕਿ 60ਆਂ ਰਵੈਤੀ ਖੇਡਾਂ ਜਿਹੜੀਆਂ ਨੇ ਉਹਨਾਂ ਨੂੰ ਅਸੀਂ ਮੁਰਕ ਸੁਰਜੀਤ ਕਰ ਰਹੇ ਹਾਂ ਔਰ ਮੈਂ ਕਰਦਾ ਜੇ ਕਰਦਾ ਐਂ ਦੀ ਚੰਗੇ ਫੈਸਲਿਆਂ ਚ ਹੀ ਹੋਊਗਾ ਇਹ ਸੀਐਲ ਸਾਹਿਬ ਕਿਹਦਾ ਬਤਨ ਪੰਜਾਬ ਦੀਆ ਕਰਾਰੇ ਸੀ ਲੋਕਾਂ ਦੀਆਂ ਗੇਮਾਂ ਚੱਲ ਰਹੀਆਂ ਸੀ ਫਿਰ ਇਸ ਦੌੜ ਨੂੰ ਵੀ ਵਿੱਚ ਸ਼ਾਮਲ ਕਰਾ ਲਿਆ ਜਾਏਗਾ ਦੇਖੋ ਮੈਂ ਕਿ ਕਿਲਾ ਰਾਏਪੁਰ ਤਾਂ ਇੱਕ ਸਾਡੀ ਮਿਲੀ 올림픽 ਸਰਕਾਰੀ ਕੋਰਸ ਗਿਆ ਹਰ ਇੱਕ ਪਿੰਡ ਟੂਰਨਾਮੈਂਟ ਹੁੰਦੇ ਨੇ ਜਿੱਥੇ ਮਰਜ਼ੀ ਲੈ ਕੇ ਚੱਲ ਚਲੇ ਜਾਣਾ ਹਾਂਜੀ ਹਾਂ ਕੱਲਾ ਕਬੱਡੀ ਟੂਰਨਾਮੈਂਟ ਦਾ ਨਾਂ ਹੀ ਕਬੱਡੀ ਟੂਰਨਾਮੈਂਟ ਹੁੰਦਾ ਮੈਂ ਜੇ ਉੱਥੇ ਬੋਲੇ ਉੱਥੇ ਕੋਈ ਬੋਰੀ ਚੱਕਦਾ ਕੋਈ ਹਾਲ ਚੱਕ ਕੇ ਦਿਖਾਉਂਦਾ ਕੋਈ ਕੋਈ ਉੱਥੇ ਬਾਜੀ ਪਾ ਕੇ ਦਿਖਾਉਂਦਾ ਹੈ ਹਨਾ ਸੁਨਾ ਨਾਲ ਹੋਰ ਖੇਡਾਂ ਵੀ ਚਲਦੀ ਰਹਿੰਦੀਆਂ ਨੇ ਬਾਲੀਵਾਲ ਅਲੱਗ ਚਲਦੀ ਰਹਿੰਦੀ ਬਾਲੀਵਾਲ ਦਾ ਗਰਾਊਂਡ ਹੋਰ ਹੁੰਦਾ ਉੱਥੇ ਬਾਲੀਵਾਲ ਦਾ ਮੈਚ ਚੱਲਦਾ ਰਹਿੰਦਾ ਕਬੱਡੀ ਦਾ ਇੱਥੇ ਚੱਲਦਾ ਰਹਿੰਦਾ ਸੋ ਅਸੀਂ ਉਹ ਜਿਹੜਾ ਕਬੱਡੀ ਟੂਰਨਾਮੈਂਟ ਆ ਤਾਂ ਨਾ ਹੀ ਕਬੱਡੀ ਟੂਰਨਾਮੈਂਟ ਹੁੰਦਾ ਪਰ ਉਹ ਚ ਬਹੁਤ ਸਾਰੀਆਂ ਖੇਡਾਂ ਹੁੰਦੀਆਂ ਨੇ ਖੋਖੋ ਦਾ ਮੈਚ ਹੋਰ ਅਲੱਗ ਚੱਲਦਾ ਰਹਿੰਦਾ ਸੋ ਇਸ ਕਰਕੇ ਬੈਲ ਗੱਡੀਆਂ ਵੀ ਜਿੱਥੇ ਮਰਜ਼ੀ ਲੈ ਕੇ ਜਾਣ ਚਲਦੀਆਂ ਰਹਿਣਗੀਆਂ ਸ੍ਰੀਮਨ ਜੀ ਇੱਕ ਸਵਾਲ ਬਹੁਤ ਵੱਡਾ ਹੈ ਇਹ ਹੈ ਕਿ ਇੱਕ ਪਾਸੇ ਤਾਂ ਬਲਦਾਂ ਦਾ ਤਾਂ ਇੱਥੇ ਖਿਆਲ ਰੱਖ ਲਿਆ ਪਰ ਬਹੁਤ ਸਾਰੇ ਲੋਕ ਅਜਿਹੇ ਹੈਗੇ ਨੇ ਜਿਹੜੇ ਬਲਦਾਂ ਦਾ ਇਸਤੇਮਾਲ ਕਰਦੇ ਨੇ ਮੋੜ ਕੇ ਉਹਨਾਂ ਨੂੰ ਅਵਾਰਾ ਛੱਡ ਦਿੰਦੇ ਨੇ ਸੜਕਾਂ ਦੇ ਉੱਤੇ ਐਕਸੀਡੈਂਟ ਦਾ ਬਹੁਤ ਵੱਡਾ ਕਾਰਨ ਬਣਦੇ ਨੇ ਉਹਨਾਂ ਦਾ ਕੋਈ ਸੈਂਸ ਜਿ ਕੋਈ ਤਾਂ ਨਹੀਂ ਚੀਜ਼ ਜੀ ਅੱਜ ਇਸ ਵਾਲੂ ਉੱਠਿਆ ਵੀ ਸੀ ਹੂੰ ਤੇ ਮੈਂ ਵੀ ਇਹੀ ਕਿਹਾ ਪੰਜਾਬੀ ਦੀ ਕਹਾਵਤ ਹੈ ਕਿ ਮੋਲੇ ਵਰਦ ਵਾਂਗੂ ਕੰਮ ਲੈ ਕੇ ਛੱਡਦਾ ਮਤਲਬ ਜਦੋਂ ਉਹਦੇ ਉਹਦੇ ਜਦੋਂ ਜਵਾਨੀ ਵਾਲਾ ਜੋਰ ਸੀ ਵੇ ਬਾਲਮਾ ਹੂੰ ਉਦੋਂ ਤਾਂ ਗੱਲ ਕੋਈ ਹੋਰ ਸੀ ਵੇ ਬਾਲਮਾ ਹੂੰ ਬਾਪ ਚ ਉਹਨੂੰ ਕਹਿੰਦੇ ਵੀ ਤੂੰ ਇਹਨੂੰ ਛੱਡ ਦੋ ਹੂੰ ਅਸੀਂ ਉਹਨੂੰ ਗਊ ਜਾਇਆ ਕਹਿੰਦੇ ਹਾਂ ਜੀ ਅਸੀਂ ਪੇੜੇ ਦਿੰਨੇ ਆਂ ਗਾਵਾਂ ਨੂੰ ਅਸੀਂ ਗਊ ਜਾਇਆ ਕਹਿੰਦੇ ਹਾਂ ਸੋ ਮੈਂ ਤਾਂ ਨਹੀਂ ਦੇਖਿਆ ਹਜਾ ਕਿਤੇ ਮਾਮਲਾ ਮੇਰੇ ਆਪ ਦੇ ਘਰੇ ਵੀ ਬਲਦ ਜਿਹੜੇ ਸੀਗੇ ਹੈਗੇ ਸੀ ਜਦੋਂ ਮੋਲੇ ਹੋ ਜਾਂਦੇ ਤਾਂ ਕਈ ਵਾਰ ਉੱਠਿਆ ਨਹੀਂ ਜਾਂਦਾ ਉਹਨਾਂ ਹੋੜਾ ਪਾ ਕੇ ਹੋੜਾ ਇੱਕ ਲਫ਼ਜ਼ ਹੈ ਪੰਜਾਬੀ ਦਾ ਥੱਲੇ ਦੰਡਾ ਦੰਡਾ ਜਿਹੜੇ ਸਾਰਾ ਦੇ ਘਰ ਨੂੰ ਖੜਾ ਕਰ ਵੀ ਕਿਤੇ ਬੈਡ ਸੋਲ ਜਿਵੇਂ ਹੋ ਜਾਂਦੀਆਂ ਨੇ ਵੀ ਕਿਤੇ ਇੱਥੇ ਨਾ ਕਿਤੇ ਸੇਵਾ ਸਿੱਤ ਕਰਦੇ ਰਹੇ ਪਹਿਲੇ ਤੋਂ ਹੁਣ ਪੰਗਾ ਇਹ ਐ ਸਾਹਮਣੇ ਜਿਹੜੇ ਸਾਡੇ ਐਲਓਪੀ ਸਾਹਿਬ ਨੇ ਉਹਨਾਂ ਨੂੰ ਤਾਂ ਪਤਾ ਹੀ ਨਹੀਂ ਕਿ ਮੌਲਾ ਤੇ ਮੌਲਾ ਦਾ ਕੀ ਫਰਕ ਐ ਹਮ ਮੌਲਾ ਦਾ ਮਾਜੂਰ ਨਹੀਂ ਮੌਲਾ ਕੀ ਐ ਮੌਲਾ ਦਾ ਮਤਲਬ ਐ ਰੱਬ ਰੱਬ ਅਲੀ ਅਲੀ ਮੌਲਾ ਮੌਲਾ ਅਲੀ ਅਲੀ ਮੌਲਾ ਮੌਲੇ ਦਾ ਮਤਲਬ ਐ ਬਜ਼ੁਰਗ ਬਲਦ ਸੋ ਜਿਹਨੂੰ ਮੌਲੇ ਤੇ ਮੌਲੇ ਦਾ ਨਹੀਂ ਪਤਾ ਮੈਂ ਉਹਨਾਂ ਨਾਲ ਕੀ ਬਹਿਸ ਕਰਾਂਗਾ ਅੱਜ ਜਿਸ ਦਿਨ ਰੋਟੀਆਂ ਅੱਛਣਾ ਦੂਰ ਹੋ ਜਾਣਗੀਆਂ ਤਾਂ ਜੀ ਉਹ ਕਿਹੜੇ ਰਿਗਟਣਾ ਸੀ ਜਿਹੜਾ ਬਿੱਲ ਅੱਜ ਪਾਸ ਕੀਤਾ ਹੈ ਉਹ ਦੂਰ ਹੋ ਜਾਣਗੀਆਂ ਹੁਣ ਆ ਖੇਡਾਂ ਜਦੋਂ ਅਸੀਂ ਸੇਫਟੀ ਹੋ ਕਰਤੀ ਕਿ ਜਦੋਂ ਬਲਦ ਭਜਾਏ ਜਾਣਗੇ ਜਦੋਂ ਬੈਲ ਗੱਡੀ ਦੌੜ ਹੋਊਗੀ ਉਸ ਵੇਲੇ ਜਿਹੜਾ ਗੱਡੀ ਦਾ ਆਪਰੇਟਰ ਹੋਊਗਾ ਉਹਦੇ ਹੱਥ ਖਾਲੀ ਹੋਣਗੇ ਪਹਿਲਾਂ ਕਹੇ ਸੀ ਉਹਨੂੰ ਪ੍ਰਾਣੀ ਕਹਿੰਦੇ ਹੂੰ ਪਰਾਣੀ ਦੇ ਵਿੱਚ ਨਾ ਮੇਖ ਗੱਡੀ ਹੁੰਦੀ ਸੀ ਆਰ ਕਹਿੰਦੇ ਉਹ ਐ ਮਾਰਦੇ ਸੀ ਹੋ ਸਕਦਾ ਹੈ ਕਿ ਬਹੁਤ ਸਾਰੇ ਐਦਾ ਕਰਦੇ ਹੋ ਹੁਣ ਜਦੋਂ ਅਸੀਂ ਐਂ ਕਹਤਾ ਕਿ ਭਾਈ ਥਾਪੀ ਦੇ ਕੇ ਖਾਲੀ ਹੱਥਾਂ ਨਾਲ ਥਾਪੀ ਦੇ ਕੇ ਭਜਾ ਲੋ ਉਸ ਟੂਰਨਾਮੈਂਟ ਦਾ ਆਪਣਾ ਡਾਕਟਰ ਵੀ ਹੋਊ ਜੀ ਡਾਕਟਰ ਵੈਟਨਰੀ ਦਾ ਹੋਊਗਾ ਉੱਥੇ ਬਕਾਇਦਾ ਦੇਖੋ ਫਿਲਮਾਂ ਦੇ ਵਿੱਚ ਤੁਸੀਂ ਕੀ ਜਦੋਂ ਫਿਲਮਾਂ ਚ ਕਿਸੇ ਜਾਨਵਰ ਨੂੰ ਵਰਤਿਆ ਜਾਂਦਾ ਹੈ ਤਾਂ ਉੱਥੇ ਲਿਖਿਆ ਜਾਂਦਾ ਹੈ ਕਿ ਅਸੀਂ ਨੂੰ ਹਾਮ ਨਹੀਂ ਕੀਤਾ ਜੀ ਤਾਂ ਸੈਂਸਰ ਦਾ ਸਰਟੀਫਿਕੇਟ ਮਿਲਦਾ ਜਨਾਬ ਮੈਂ ਫਿਲਮਾਂ ਦਾ ਵੀ ਮੇਰੀ ਲਾਈਨ ਰਹੀ ਹੈ ਬਿਲਕੁਲ ਮੁਰਗਾ ਵੀ ਅਗਰ ਬੈਕਗ੍ਰਾਉਂਡ ਤੇ ਆ ਗਿਆ ਨਾ ਸੈਂਸਰ ਕਹਿੰਦਾ ਪਹਿਲਾਂ ਇਹ ਦੱਸੋ ਮੁਰਗੇ ਨੂੰ ਤੁਸੀਂ ਹਾਮ ਤਾਂ ਨਹੀਂ ਕੀਤਾ ਸ਼ੂਟਿੰਗ ਵਾਸਤੇ ਤਾਂ ਲਿਖਣਾ ਪੈਂਦਾ ਹੈ ਸਰਟੀਫਿਕੇਟ ਲੈਣਾ ਪੈਂਦਾ ਪ੍ਰੋਪਰ ਸੈਂਸਰ ਬੋਰਡ ਤੋਂ ਸੋ ਅਸੀਂ ਅਸੀਂ ਵੀ ਦੇਵਾਂਗੇ ਸਰਟੀਫਿਕੇਟ ਉਹਨੂੰ ਵੀ ਹਾਮ ਨਾ ਕਰ ਰਹੇ ਹੋ ਔਰ ਨਹੀਂ ਕਰਦੇ ਸਰ ਆਪ ਆ ਖੜੇ ਨੇ ਬੰਦੇ ਯਾਰ ਹਾਂਜੀ ਹਾਂਜੀ ਕੁੱਤਾ ਵਾਂਗੂ ਪਿਆਰ ਕਰਦੇ ਹੋ। ਕਿਉਂ ਸ਼ੱਕ ਕਰੀ ਜਾਨੀਓ ਸਾਡੇ ਤੇ? ਭੁੱਖ ਮੈਂ ਦਿਖਾਈਆ ਜੀ, ਭੁੱਖ ਪੈਂਦੀ ਦਿਖਾਈਏ। ਬਾਹਰੋਂ ਤੇ ਹੀ ਭੋਗ ਹੋਣਾ। ਅਸੀਂ ਦੱਬਦੇ ਆਂ ਨਾ ਲਾ ਕੇ ਪੂਰੇ ਸਗਰ। ਘਰ 'ਚ ਦੱਬਦੇ ਆਂ ਨਾਲੇ। ਘਰਾਂ 'ਚ ਦੱਬਦੇ ਆਂ ਲੂਣ ਵਗੈਰਾ ਪਾ ਕੇ। ਗੁਰਦਾਰਾ ਸਾਹਿਬ 'ਚ ਭੋਗ। ਛੱਡਣ ਦੀ ਗੱਲ ਤਾਂ ਬਹੁਤ ਹੀ ਬੜੀ ਗੱਲ ਤੇ ਛੱਡ ਦੇ ਕਰਦੇ ਸੀ। ਕੁੱਤਾ ਮੰਗਦਾ ਪਾਲੇ ਹੋਣੇ ਆਪਣੇ ਛੱਡ ਦੂੰਗਾ ਪੁੱਤਾਂ ਨੂੰ। ਅਰੇ ਲਾਈਫ ਹੈ ਨਾ ਜੀ ਭੋਗ ਦਾ। ਇਹ ਤਾਂ ਮਾਸਬਾਬ ਜੀ ਆਪ ਜੀ ਆ ਰਹੇ ਨੇ ਦੱਬਾ ਦੇਣ ਤੁਹਾਨੂੰ ਪਸੇ ਛੱਡ ਦਿੰਦੇ ਕਹਿੰਦੇ। ਅਦਾ ਕੋਈ ਗੱਲ ਨਹੀਂ ਵਿਚਾਰ ਕਰ ਕਲੀਅਰ ਕਰ ਦੋ ਕੀ ਕਰ ਹਲਕਾ ਰਾਜਨੀਤੀ ਚ ਕਹਿੰਦੇ ਬਹੁਤ ਸਾਰੇ ਬਲਦ ਜਿੰਨੇ ਮੌਲੇ ਬਣਾਇਦੇ ਹੁੰਦੇ ਨੇ ਸਰ ਰਾਜਨੀਤੀ ਲੀਡਰਾਂ ਨੇ ਬਹੁਤ ਸਾਰੇ ਆਪਣੀ ਪਾਰਟੀਆਂ ਦੇ ਲੀਡਰਾਂ ਨੂੰ ਬਣਾਤਾ ਹੁੰਦਾ ਹੂੰ ਜਿਹੜੇ ਮੌਲੇ ਨੇ ਸਮਝ ਗਏ ਹੋਣਗੇ ਜਿਨ੍ਹਾਂ ਨੂੰ ਮੌਲੇ ਤੇ ਮੌਲੇ 'ਚ ਫਰਕ ਨਹੀਂ ਪੈਂਦਾ ਨਹੀਂ ਸਮਝੇ ਹੋਣਗੇ